ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਚੋਣ ਜਾਬਤੇ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਲਗਾਤਾਰ ਹਰਕਤ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਸ਼ਹਿਰ ਭਰ ਵਿੱਚ ਲੱਗੇ ਸਿਆਸੀ ਪਾਰਟੀਆਂ ਦੇ ਬੋਰਡ ਉਤਾਰ ਦਿੱਤੇ ਗਏ ਨੇ ਤੇ ਨਾਲ ਹੀ ਸਰਕਾਰਾਂ ਵੱਲੋਂ ਕਰੋੜਾਂ ਰੁਪਏ ਖਰਚ ਕੇ ਲਗਾਏ ਗਏ ਬੋਰਡਾਂ ਨੂੰ ਉਤਾਰ ਕੇ ਉਹਨਾਂ ਨੇ ਰੱਖ ਦਿੱਤਾ ਹੈ। ਤੇ ਸ਼ਹਿਰ ਭਰ 'ਚ ਜਗ੍ਹਾ ਜਗ੍ਹਾ ਤੇ ਲੱਗੇ ਸਿਆਸੀ ਪਾਰਟੀਆਂ ਦੇ ਬੋਰਡ ਲਗਭਗ ਸਾਰੇ ਉਤਰ ਚੁੱਕੇ ਨੇ ਤੇ ਨਗਰ ਕੌਂਸਲ ਅਧਿਕਾਰੀ ਦਾ ਕਹਿਣਾ ਹੈ ਕਿ ਜੋ ਕੁਝ ਰਹਿ ਵੀ ਗਿਆ ਹੈ, ਉਹ ਵੀ ਜਲਦ ਹੀ ਉਤਾਰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਵੀ ਬੋਰਡ ਕਿਸੇ ਵੀ ਥਾਂ ਦੇ ਉੱਤੇ ਨਹੀਂ ਲੱਗਿਆ ਹੋਣਾ ਚਾਹੀਦਾ ਤੇ ਸ਼ਹਿਰ ਦੇ ਵਿੱਚ ਲਗਭਗ ਅੱਸੀ ਫੀਸਦੀ ਤੋਂ ਜ਼ਿਆਦਾ ਬੋਰਡ ਉਤਰ ਚੁੱਕੇ ਨੇ।
ਇਹ ਅੱਜ ਤੁਸੀਂ ਬੋਰਡ ਉਤਾਰੇ ਹੋ, ਕਿਉਂ ਉਤਾਰੇ ਹੋ, ਕੀ ਕਾਰਨ ਹੈ?
ਉਹ ਪ੍ਰਸ਼ਾਸਨ ਵੱਲੋਂ ਜੀ ਕੋਡ ਆਫ ਕੰਡਕਟ ਜਿਹੜਾ ਲੱਗ ਗਿਆ ਵੀ ਇਹ ਵੱਖ-ਵੱਖ ਪਾਰਟੀਆਂ ਦੇ ਜਿੰਨੇ ਵੀ ਸਾਰੇ ਸਿਆਸੀ ਬੋਰਡ ਲੱਗੇ ਨੇ, ਉਹ ਸਾਰੇ ਮਤਲਬ ਉੱਪਰ ਹਦਾਇਤਾਂ ਨੇ, ਸਾਰੇ ਬੋਰਡ ਉਤਾਰਨੇ ਨੇ। ਇਸ ਇਸ ਕਰਕੇ ਸਾਰੇ ਬੋਰਡ ਨਾਲ ਦੀ ਨਾਲ ਉਤਾਰੇ ਨੇ, ਸ਼ੁਰੂ ਸ਼ੁਰੂ ਕਰ ਦਿੱਤੇ। ਇਹ ਸਾਰੇ ਸ਼ਹਿਰ 'ਚ ਜਿੰਨੇ ਸੱਤਰ ਅੱਸੀ ਪਰਸੈਂਟ ਜਿਹੜੇ ਬੋਰਡ ਉਤਾਰੇ ਗਏ ਨੇ, ਜੋ ਵੀ ਬਾਕੀ ਰਹਿ ਗਏ ਪੰਜ ਦਸ ਪਰਸੈਂਟ ਮਤਲਬ ਉਹ ਵੀ ਜਲਦ ਤੋਂ ਜਲਦ ਰਿਮੂਵ ਕਰ ਦਿੱਤੇ ਜਾਣਗੇ।
ਕੀ ਕਾਰਨ ਹੈ, ਕਿੱਥੋਂ ਆਦੇਸ਼ ਨੇ ਤੇ ਕਿਵੇਂ?
ਉੱਪਰੋਂ ਪ੍ਰਸ਼ਾਸਨ ਵੱਲੋਂ ਸ- ਜਿਹੜੀਆਂ ਸਖਤ ਹਦਾਇਤਾਂ ਨੇ, ਜਿਹੜੇ ਵੀ ਵ- ਵੱਖ-ਵੱਖ ਪਾਰਟੀਆਂ ਦੇ ਜੋ ਸਿਆਸੀ ਬੋਰਡ ਨੇ, ਮਤਲਬ ਵੱਖ-ਵੱਖ ਪਾਰਟੀ ਜਿੰਨੇ ਵੀ ਹੈਗੇ ਨੇ, ਇਸ ਉਹ ਸਾਰੇ ਬੋਰਡ ਮਤਲਬ ਕੋਈ ਵੀ ਨਹੀਂ ਰਹਿਣ ਦਿੱਤਾ ਜਾਏਗਾ, ਇਸ ਕਰਕੇ ਬੋਰਡ ਉਤਾਰੇ ਜਾ ਰਹੇ ਨੇ।
ਸਰਕਾਰੀ ਜਿਹੜੇ ਪ- ਸਰਕਾਰ ਦੇ ਬੋਰਡ ਵੀ ਲੱਗੇ, ਉਹ ਵੀ ਉਤਾਰੇ ਜਾ ਰਹੇ ਸਨ?
ਹਾਂਜੀ, ਵੱਖ-ਵੱਖ ਜਿਹੜੇ ਪਾਰਟੀ ਦੇ ਸਰਕਾਰੀ ਬੋਰਡ ਵੀ ਨੇ, ਉਹ ਵੀ ਉਤਾਰੇ ਜਾ ਰਹੇ ਨੇ।
ਇਹ ਅੱਜ ਤੁਸੀਂ ਬੋਰਡ ਉਤਾਰੇ ਹੋ, ਕਿਉਂ ਉਤਾਰੇ ਹੋ, ਕੀ ਕਾਰਨ ਹੈ?
ਉਹ ਪ੍ਰਸ਼ਾਸਨ ਵੱਲੋਂ ਜੀ ਕੋਡ ਆਫ ਕੰਡਕਟ ਜਿਹੜਾ ਲੱਗ ਗਿਆ ਵੀ ਇਹ ਵੱਖ-ਵੱਖ ਪਾਰਟੀਆਂ ਦੇ ਜਿੰਨੇ ਵੀ ਸਾਰੇ ਸਿਆਸੀ ਬੋਰਡ ਲੱਗੇ ਨੇ, ਉਹ ਸਾਰੇ ਮਤਲਬ ਉੱਪਰ ਹਦਾਇਤਾਂ ਨੇ, ਸਾਰੇ ਬੋਰਡ ਉਤਾਰਨੇ ਨੇ। ਇਸ ਇਸ ਕਰਕੇ ਸਾਰੇ ਬੋਰਡ ਨਾਲ ਦੀ ਨਾਲ ਉਤਾਰੇ ਨੇ, ਸ਼ੁਰੂ ਸ਼ੁਰੂ ਕਰ ਦਿੱਤੇ। ਇਹ ਸਾਰੇ ਸ਼ਹਿਰ 'ਚ ਜਿੰਨੇ ਸੱਤਰ ਅੱਸੀ ਪਰਸੈਂਟ ਜਿਹੜੇ ਬੋਰਡ ਉਤਾਰੇ ਗਏ ਨੇ, ਜੋ ਵੀ ਬਾਕੀ ਰਹਿ ਗਏ ਪੰਜ ਦਸ ਪਰਸੈਂਟ ਮਤਲਬ ਉਹ ਵੀ ਜਲਦ ਤੋਂ ਜਲਦ ਰਿਮੂਵ ਕਰ ਦਿੱਤੇ ਜਾਣਗੇ।
ਕੀ ਕਾਰਨ ਹੈ, ਕਿੱਥੋਂ ਆਦੇਸ਼ ਨੇ ਤੇ ਕਿਵੇਂ?
ਉੱਪਰੋਂ ਪ੍ਰਸ਼ਾਸਨ ਵੱਲੋਂ ਸ- ਜਿਹੜੀਆਂ ਸਖਤ ਹਦਾਇਤਾਂ ਨੇ, ਜਿਹੜੇ ਵੀ ਵ- ਵੱਖ-ਵੱਖ ਪਾਰਟੀਆਂ ਦੇ ਜੋ ਸਿਆਸੀ ਬੋਰਡ ਨੇ, ਮਤਲਬ ਵੱਖ-ਵੱਖ ਪਾਰਟੀ ਜਿੰਨੇ ਵੀ ਹੈਗੇ ਨੇ, ਇਸ ਉਹ ਸਾਰੇ ਬੋਰਡ ਮਤਲਬ ਕੋਈ ਵੀ ਨਹੀਂ ਰਹਿਣ ਦਿੱਤਾ ਜਾਏਗਾ, ਇਸ ਕਰਕੇ ਬੋਰਡ ਉਤਾਰੇ ਜਾ ਰਹੇ ਨੇ।
ਸਰਕਾਰੀ ਜਿਹੜੇ ਪ- ਸਰਕਾਰ ਦੇ ਬੋਰਡ ਵੀ ਲੱਗੇ, ਉਹ ਵੀ ਉਤਾਰੇ ਜਾ ਰਹੇ ਸਨ?
ਹਾਂਜੀ, ਵੱਖ-ਵੱਖ ਜਿਹੜੇ ਪਾਰਟੀ ਦੇ ਸਰਕਾਰੀ ਬੋਰਡ ਵੀ ਨੇ, ਉਹ ਵੀ ਉਤਾਰੇ ਜਾ ਰਹੇ ਨੇ।
ਇਹ ਅੱਜ ਤੁਸੀਂ ਬੋਰਡ ਉਤਾਰੇ ਹੋ, ਕਿਉਂ ਉਤਾਰੇ ਹੋ, ਕੀ ਕਾਰਨ ਹੈ?
ਉਹ ਪ੍ਰਸ਼ਾਸਨ ਵੱਲੋਂ ਜੀ ਕੋਡ ਆਫ ਕੰਡਕਟ ਜਿਹੜਾ ਲੱਗ ਗਿਆ ਵੀ ਇਹ ਵੱਖ-ਵੱਖ ਪਾਰਟੀਆਂ ਦੇ ਜਿੰਨੇ ਵੀ ਸਾਰੇ ਸਿਆਸੀ ਬੋਰਡ ਲੱਗੇ ਨੇ, ਉਹ ਸਾਰੇ ਮਤਲਬ ਉੱਪਰ ਹਦਾਇਤਾਂ ਨੇ, ਸਾਰੇ ਬੋਰਡ ਉਤਾਰਨੇ ਨੇ। ਇਸ ਇਸ ਕਰਕੇ ਸਾਰੇ ਬੋਰਡ ਨਾਲ ਦੀ ਨਾਲ ਉਤਾਰੇ ਨੇ, ਸ਼ੁਰੂ ਸ਼ੁਰੂ ਕਰ ਦਿੱਤੇ। ਇਹ ਸਾਰੇ ਸ਼ਹਿਰ 'ਚ ਜਿੰਨੇ ਸੱਤਰ ਅੱਸੀ ਪਰਸੈਂਟ ਜਿਹੜੇ ਬੋਰਡ ਉਤਾਰੇ ਗਏ ਨੇ, ਜੋ ਵੀ ਬਾਕੀ ਰਹਿ ਗਏ ਪੰਜ ਦਸ ਪਰਸੈਂਟ ਮਤਲਬ ਉਹ ਵੀ ਜਲਦ ਤੋਂ ਜਲਦ ਰਿਮੂਵ ਕਰ ਦਿੱਤੇ ਜਾਣਗੇ।
ਕੀ ਕਾਰਨ ਹੈ, ਕਿੱਥੋਂ ਆਦੇਸ਼ ਨੇ ਤੇ ਕਿਵੇਂ?
ਉੱਪਰੋਂ ਪ੍ਰਸ਼ਾਸਨ ਵੱਲੋਂ ਸ- ਜਿਹੜੀਆਂ ਸਖਤ ਹਦਾਇਤਾਂ ਨੇ, ਜਿਹੜੇ ਵੀ ਵ- ਵੱਖ-ਵੱਖ ਪਾਰਟੀਆਂ ਦੇ ਜੋ ਸਿਆਸੀ ਬੋਰਡ ਨੇ, ਮਤਲਬ ਵੱਖ-ਵੱਖ ਪਾਰਟੀ ਜਿੰਨੇ ਵੀ ਹੈਗੇ ਨੇ, ਇਸ ਉਹ ਸਾਰੇ ਬੋਰਡ ਮਤਲਬ ਕੋਈ ਵੀ ਨਹੀਂ ਰਹਿਣ ਦਿੱਤਾ ਜਾਏਗਾ ਇਸ ਕਿ ਬੋਰਡ ਉਤਾਰੇ ਜਾ ਰਹੇ ਨੇ।
ਸਰਕਾਰੀ ਜਿਹੜੇ ਪ- ਸਰਕਾਰ ਦੇ ਬੋਰਡ ਵੀ ਲੱਗੇ, ਉਹ ਵੀ ਉਤਾਰੇ ਜਾ ਰਹੇ ਸਨ?
ਹਾਂਜੀ, ਵੱਖ-ਵੱਖ ਜਿਹੜੇ ਪਾਰਟੀ ਦੇ ਸਰਕਾਰੀ ਬੋਰਡ ਵੀ ਨੇ, ਉਹ ਵੀ ਉਤਾਰੇ ਜਾ ਰਹੇ ਨੇ।